ਸਾਡੇ ਸਤਿਕਾਰਯੋਗ ਭੈਣ ਰਾਣੀਪੁਰੀ ਜੀ ਔਰ ਸ਼੍ਰੀ ਮਲਕੀਤ ਸਿੰਘ ਜੀ ਦੇ ਪੂਜਨੀਏ ਮਾਤਾ ਮਹਿੰਦਰ ਕੌਰ ਜੀ, ਜੋ ਪਰਿਵਾਰ ਨੂੰ ਅਚਾਨਕ ਸਰੀਰ ਵਿਛੋੜਾ ਦੇ ਕੇ ਸਤਿਗੁਰੂ ਜੀ ਦੀਆਂ ਸਵਾਸਾਂ ਨੂੰ ਭੋਗਦੇ ਹੋਏ ਸਤਿਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰੇ ਦੇ ਵਾਸੀ ਬਣੇ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਨ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉਪਰ ਮਾਨਾ ਦੇ ਮਹਾਂਵਾਕਾਂ ਦੇ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਮਲਕੀਤ ਸਿੰਘ ਜੀ, ਜੋ ਹਮੇਸ਼ਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਕਾਂਸ਼ੀ ਸ਼ਹੀਦ ਵਰਧਨਪੁਰ ਦੇ ਸਾਈਕਲ ਦੀ ਯਾਤਰਾ ਜਾਂਦੇ, ਉਹਨਾਂ ਦੇ ਪੂਜਨੀਏ ਮਾਤਾ ਮਹਿੰਦਰ ਕੌਰ ਜੀ, ਜੋ ਪਰਿਵਾਰ ਨੂੰ ਅਚਾਨਕ ਸਰੀਰ ਵਿਛੋੜਾ ਦੇ ਕੇ ਸਤਿਗੁਰੂ ਜੀ ਦੀਆਂ ਸਵਾਸਾਂ ਨੂੰ ਭੋਗਦੇ ਹੋਏ ਸਤਿਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰੇ ਦੇ ਵਾਸੀ ਬਣੇ। ਸਾਡੇ ਸਤਿਕਾਰਯੋਗ ਭੈਣ ਰਾਣੀਪੁਰੀ ਜੀ ਔਰ ਸ਼੍ਰੀ ਮਲਕੀਤ ਸਿੰਘ ਜੀ ਦੇ ਮਾਤਾ ਜੀ, ਮਾਤਾ ਮਹਿੰਦਰ ਕੌਰ ਜੀ ਦੇ ਅੰਤਿਮ ਅਰਦਾਸ ਵਿੱਚ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਜਿੱਥੇ ਜਲੰਧਰ ਤੋਂ ਸੰਗਤਾਂ ਆਈਆਂ, ਉੱਥੇ ਅਲੱਗ-ਅਲੱਗ ਸਟੇਟਾਂ ਤੋਂ ਵੀ ਸੰਗਤਾਂ ਆਈਆਂ ਔਰ ਵਿਦੇਸ਼ਾਂ ਤੋਂ ਵੀ ਸੰਗਤਾਂ ਨੇ ਸਾਡੇ ਭੈਣ ਦੇ ਨਾਲ, ਸਾਡੇ ਵੀਰ ਦੇ ਨਾਲ ਫੋਨ ਦੇ ਮਾਧਿਅਮ ਰਾਹੀਂ ਅਫਸੋਸ ਜ਼ਾਹਰ ਕੀਤਾ। ਸੋ ਰਾਣੀਪੁਰੀ ਜੀ ਭੈਣ ਜੀ ਵੱਲੋਂ ਔਰ ਸ਼੍ਰੀ ਮਲਕੀਤ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੀਆਂ ਜਿਹੜੀਆਂ ਸੰਗਤਾਂ ਅੱਜ ਪਹੁੰਚੀਆਂ, ਉਹਨਾਂ ਦਾ ਧੰਨਵਾਦ। ਜਿਨ੍ਹਾਂ ਨੇ ਫੋਨ ਤੇ ਵੀ ਅਫਸੋਸ ਜ਼ਾਹਰ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।